ਤੀਜਾਣ ਆਸਾ ਮਹੱਲਾ ਤੀਜਾ ਸ਼ਬਦੋਂ ਹੀ ਭਗਤ ਜਾਪਦੇ ਜਿਨਕੀ ਬਾਣੀ ਸੱਚੀ ਹੋਏ ਵਿੱਚੋਂ ਆਪ ਗਿਆ ਨਾਉ ਮੰਨਿਆ ਸੱਚ ਮਲਾਵਾ ਹੋਏ ਹਰ ਹਰ ਨਾਮ ਜਨ ਕੀ ਪਤ ਹੋਏ ਸਫਲ ਤਿੰਨਾ ਕਾ ਜਨਮ ਹੈ ਤਿਨ ਮਾਨੈ ਸਭ ਕੋਈ ਰਹਾਉ ਹਉਮੈ ਮੇਰਾ ਜਾਤ ਹੈ ਹਤ ਕ੍ਰੋਧ ਅਭਮਾਨ ਸ਼ਬਦੰਮਾਰਾ ਤਾਂ ਜਾਤ ਜਾਏ ਜੋਤੀ ਜੋਤ ਮਿਲੈ ਭਗਵਾਨ ਪੂਰਾ ਸਤਗੁਰ ਭੇਟਿਆ ਸਫਲ ਜਨਮ ਹਮਾਰਾ ਨਾਮ ਨਵੇਂ ਨਿਧ ਪਾਇਆ ਪਰੇ ਅਖੋਟ ਪੰਡਾਰਾ ਆਵਹਿ ਇਸ ਰਾਸੀ ਕੇ ਵਪਾਰੀਏ ਜਿਨ੍ਹਾਂ ਨਾਮ ਪਿਆਰਾ ਗੁਰਮੁਖ ਹੋਵੇ ਸੋ ਧਨ ਪਾਏ ਤਿਨਾਂ ਅੰਤਰ ਸ਼ਬਦ ਵਿਚਾਰਾ ਭਗਤੀ ਸਾਰ ਨਾ ਜਾਣਨੀ ਮਨ ਮੁਖ ਅਹੰਕਾਰੀ ਤਰੋ ਆਪ ਖੁਆਇਨ ਜੂ ਐ ਬਾਜੀ ਹਾਰੀ ਬਿਨ ਪਿਆਰੈ ਭਗਤ ਨਾ ਹੋਵੇਈ ਨਾ ਸੁਖ ਹੋਏ ਸਰੀਰ ਪ੍ਰੇਮ ਪਦਾਰਥ ਪਾਈਐ ਗੁਰ ਭਗਤੀ ਮਨ ਧੀਰ ਜਿਸਨੂੰ ਭਗਤ ਕਰਾਏ ਸੋ ਕਰੇ ਗੁਰ ਸ਼ਬਦ ਵਿਚਾਰ ਹਿਰਦਾਇ ਕੋ ਨਾਮ ਵਸੈ ਹਮੈ ਦੁਬਦਾ ਮਾਰ ਭਗਤਾਂ ਕੀ ਜਤ ਪਤ ਏਕੋ ਨਾਮ ਹੈ ਆਪੇ ਲਈ ਸਵਾਰ ਸਦਾ ਸਰਨਾਈ ਤਿਸ ਕੀ ਜਿਉ ਭਾਵੈ ਤਿਉ ਕਾਰਜ ਸਾਰ ਭਗਤ ਨਰਾਲੀ ਅੱਲਾਹ ਦੀ ਜਾਪੈ ਗੁਰ ਵਿਚਾਰ ਨਾਨਕ ਨਾਮ ਹਿਰਦੈ ਵਸੈ ਪੈ ਭਗਤੀ ਨਾਮ ਸਵਾਰ ਆਸਾ ਮਹੱਲਾ ਤੀਜਾ ਅਨਰਸ ਮਹਿ ਭੁਲਾਇਆ ਬਿਨ ਨਾਮੈ ਦੁਖ ਪਾਈ ਸਤਿਗੁਰੂ ਪੁਰਖ ਨਾ ਭੇਟਿਓ ਜੇ ਸੱਚੀ ਬੂਝ 부ਝਾਈ ਏ ਮਨ ਮੇਰੇ ਬਾਬਲੇ ਹਰ ਰਸ ਚਖ ਸਾਧ ਪਾਈ ਅਨਰਸ ਲਾਗਾ ਤੂੰ ਫਿਰਹਿ ਬਿਰਥਾ ਜਨਮ ਗਵਾਈ ਰਹਾਉ ਇਸ ਯੁਗ ਮਹਿ ਗੁਰਮਖ ਨਿਰਮਲੇ ਸਚ ਨਾਮ ਰਹਿ ਲਿਵ ਲਾਈ ਬਿਨ ਕਰਮਾ ਕਿਛ ਪਾਈਐ ਨਾਹੀ ਕਿਆ ਕਰ ਕਹਿਆ ਜਾਇ ਆਪਿ ਪਛਾਨ ਹੈ ਸ਼ਬਦ ਮਰਹਿ ਮਨਹੁ ਤਜਿ ਵਿਚਾਰ ਗੁਰ ਸਰਨਾਈ ਭਜ ਪਏ ਬਖਸ਼ੇ ਬਖਸ਼ਣ ਹਾਰ ਬਿਨ ਨਾਮੈ ਸੁਖ ਨਾ ਪਾਈਐ ਨਾ ਦੁਖ ਵਿਚੋਂ ਜਾਇ ਇਹੋ ਜਗ ਮਾਇਆ ਮੋਹਿ ਵਿਆਪਿਆ ਦੁਜੈ ਭਰਮ ਭੁਲਾਏ ਦੁਹਾਗਣੀ ਪਿਰ ਕੀ ਸਾਰ ਨਾ ਜਾਣੀ ਕਿਆ ਕਰ ਕਰਹਿ ਸ਼ਿੰਗਾਰ ਤਨ ਦਿਨ ਸਦਾ ਜਲਦੀਆਂ ਫਿਰਹਿ ਸੇਜੈ ਰਵੈ ਨਾ ਪਧਾਰ ਸੁਹਾਗਣੀ ਮਹਿਲ ਪਾਇਆ ਵਿਚੋ ਆਪ ਗੁਆਏ ਗੁਰ ਸ਼ਬਦੀ ਸ਼ਿੰਗਾਰੀਆਂ ਆਪਣੇ ਸਹਿ ਲਈਆਂ ਮਲਾਈ ਮਰਨਾ ਮਨੁ ਹੋ ਵਿਸਾਰਿਆ ਮਾਇਆ ਮੋਹ ਗੁਬਾਰ ਮਨ ਮੁਖ ਮਰ ਮਰ ਜੰਮਹਿ ਭੀ ਮਰਹਿ ਜਮਦਰ ਹੋਏ ਖੁਆਰ ਆਪ ਮਲਾਇਨ ਸੇ ਮਿਲੇ ਗੁਰ ਸ਼ਬਦ ਵਿਚਾਰ ਨਾਨਕ ਨਾਮ ਸਮਾਣੇ ਮੁਖ ਉਜਲੇ ਤਿਤ ਸਚੈ ਦਰਬਾਰ ਆਸਾ ਮਹੱਲਾ ਪੰਜਵਾ ਅਸ਼ਟਪਦੀਆਂ ਕਰ ਦੂਜਾ ਇਕ ਓੰਕਾਰ ਸਤਿਗੁਰ ਪ੍ਰਸਾਦ ਪੰਜ ਮਨਾਏ ਪੰਜ ਰਸਾਈ ਪੰਜ ਵਸਾਏ ਪੰਜ ਗਵਾਈ ਇਨ ਬਿਦ ਨਗਰ ਉਠਾ ਮੇਰੇ ਭਾਈ ਦੁਰਤ ਗਿਆ ਗੁਰ ਗਿਆਨ ਦਿਰਡਾਈ ਰਹਾਉ ਸਾਚ ਧਰਮ ਕੀ ਕਰਦੀਨੀ ਵਾਰ ਫਰਹੀ ਮੁਹ ਕਮ ਗੁਰ ਗਿਆਨ ਵਿਚਾਰ ਨਾਮ ਖੇਤੀ ਬੀਜੁ ਭਾਈ ਮੀਤ ਸੌਦਾ ਕਰਹੁ ਗੁਰ ਸੇਵਹੁ ਨੀਤ ਸ਼ਾਂਤ ਸਹਜ ਸੁਖ ਕੀ ਸਭਾਟ ਸਾਹਾ ਵਪਾਰੀ ਏਕੈ ठाਟ ਜੇ ਜੀਆ ਦਨ ਕੋ ਲੇ ਨਾ ਜਗਾਤ ਸਤਗੁਰ ਕਰਦੀਨੀ ਤੁਰ ਕੀ ਛਾਪ ਵਖਰ ਨਾਮ ਲਦਖੇ ਪੁਚਲਾਵੋ ਲੈ ਲਾਹਾ ਗੁਰਮੁਖ ਘਰ ਆਵੋ ਸਤਗੁਰ ਸਾਹੁ ਸਿੱਖ ਬਣ ਜਾਰੀ ਪੂੰਜੀ ਨਾਮ लेखा ਸਾਚ ਸੁਮਹਾਰੀ ਸੋ ਵਸੈ ਇਤ ਕਰ ਜਿਸ ਗੁਰ ਪੂਰਾ ਸੇਵ ਅਬ ਚਲ ਨਗਰੀ ਨਾਨਕ ਦੇਵ ਅਸਾਬਰੀ ਮਹੱਲਾ ਪੰਜਵਾਂ ਘਰ ਤੀਜਾ ਏਕਾ ਓੰਕਾਰ ਸਤਗੁਰ ਪ੍ਰਸਾਦ ਮੇਰੇ ਮਨ ਹਰਿ ਸਿਉ ਲਾਗੀ ਪ੍ਰੀਤ ਸਾਧ ਸੰਗ ਹਰਿ ਹਰਿ ਜਪਤ ਨਿਰਮਲ ਸਾਚੀ ਰੀਤ ਰਹਾਉ ਦਰਸ਼ਨ ਕੀ ਪਿਆਸ ਘਣੀ ਚਿਤਵਤ ਅਨੇਕ ਪ੍ਰਕਾਰ ਕਰੋ ਅਨਗ੍ਰਹ ਪਾਰ ਬਰਮ ਹਰਿ ਕਿਰਪਾ ਧਾਰਮ ਰਾਰ ਮਨ ਪਰਦੇਸੀ ਆਇਆ ਮਿਲੇਉ ਸਾਧਕੈ ਸੰਗ ਜਿਸ ਵਖਰ ਕੋ ਚਾਹਤਾ ਸੋ ਪਾਇਉ ਨਾਮਹਿ ਰੰਗ ਜੀਤੇ ਮਾਇਆ ਰੰਗ ਰਸ ਬਿਨਸ ਜਾਹੀ ਖਿਨ ਮਾਹੀ ਭਗਤ ਰਤੇ ਤੇਰੇ ਨਾਮ ਸਿਉ ਸੁਖ ਪੁੰਚ ਹੈ ਸਭ ਠਾਈ ਸਭ ਜਗ ਚਲ ਤਉ ਪੇਖੀ ਐ ਨਿਸ਼ਚਲ ਹਰ ਕੋ ਨਾਮ ਕਰ ਮਿਤਰਾਈ ਸਾਜ ਸਿਉ ਨਿਸ਼ਚਲ ਪਾਵਹਿ ਠਾਮ ਮੀਤ ਸਾਜਨ ਸੁਤਬੰਦ ਪਾ ਕੋ ਉਹੋਤ ਨਾ ਸਾਥ ਏਕ ਨਿਵਾਹੁ ਰਾਮ ਨਾਮ ਦੀਨਾ ਕਾ ਪ੍ਰਭ ਨਾਥ ਚਰਨ ਕਮਲ ਬੋਹਿਤ ਭਈ ਲਗ ਸਾਗਰ ਤਰਿਉ ਤੇ ਭੇਟਿਓ ਪੂਦਾ ਸਤਗੁਰੂ ਸਾਚਾ ਪ੍ਰਭ ਸਿਉ ਨੇਹ ਸਾਧ ਤੇਰੇ ਕੀ ਜਾਚਨਾ ਵਿਸਰਨਾ ਸਾਸ ਗਰਾਸ ਜੋ ਤੁਧ ਭਾਵੈ ਸੋ ਭਲਾ ਤੇਰੇ ਭਾਣ ਕਾਰਜ ਰਾਸ ਸੁਖ ਸਾਗਰ ਪ੍ਰੀਤਮ ਮਿਲੇ ਉਪਜੇ ਮਹਾ ਆਨੰਦ ਕਹੋ ਨਾਨਕ ਸਭ ਦੁੱਖ ਮਿਟੇ ਪ੍ਰਭ ਪੀਤੇ ਪਰਮ ਆਨੰਦ ਫਾਸਾ ਮਹੱਲਾ ਪੰਜਵਾਂ ਬਿਰਹੜੀ ਘਰ ਚੌਥਾ ਸੰਤਾਂ ਕੀ ਜਤ ਇਕ ਓੰਕਾਰ ਸਤਿਗੁਰ ਪ੍ਰਸਾਦ ਪਾਰ ਬ੍ਰਹਮ ਪ੍ਰਭ ਸਿਮਰੀਐ ਪਿਆਰੀ ਦਰਸ਼ਨ ਕਉ ਬਲ ਜਾਓ ਜਿਸ ਸਿਮਰਤ ਦੁਖ ਬੀਸਰਹਿ ਪਿਆਰੀ ਸੋ ਕਿਉ ਤਜਣਾ ਜਾਏ ਇਹ ਤਨ ਵੇਚੀ ਸੰਤ ਪਹਿ ਪਿਆਰੇ ਪ੍ਰੀਤਮ ਦੇ ਮਲਾਏ ਸੁਖ ਸ਼ਿੰਗਾਰ ਵਿਖਿਆ ਕੇ ਫੀਕੇ ਤਜ ਛੋੜੇ ਮੇਰੀ ਮਾਈ ਕਾਮ ਕ੍ਰੋਧ ਲੋਭ ਤਜ ਗਏ ਪਿਆਰੀ ਸਤਿਗੁਰ ਚਰਨੀ ਪਾਈ ਜੋ ਜਨ ਰਾਤੇ ਰਾਮ ਸਿਉ ਪਿਆਰੀ ਅਨਤਨਾ ਕਾਉ ਜਾਇ ਹਰ ਰਸ ਜਿਨਨੀ ਚਾਖਿਆ ਪਿਆਰੀ ਤ੍ਰਿਪਤ ਰਹੀ ਆਗਾਈ ਅੰਚਲ ਗਹਿਆ ਸਾਧਕਾ ਨਾਨਕ ਭੈ ਸਾਗਿਰ ਪਾਰ ਪਰਾਇ ਜਨਮ ਮਰਨ ਦੁਖ ਕਟਿਐ ਪਿਆਰੀ ਜਬ ਭੇਟੈ ਹਰ ਰਾਈ ਸੁੰਦਰ ਸੁਗਰ ਸੁਜਾਨ ਪ੍ਰਭ ਮੀਰਾ ਜੀਵਨ ਦਰਸ ਦਿਖਾਈ ਜੋ ਜੀ ਤੁਜ ਤੇ ਬੀਛਰੇ ਪਿਆਰੇ ਜਨਮ ਮਰਹਿ ਵਿਖ ਖਾਈ ਜਿਸ ਤੂੰ ਮਿਲਹਿ ਸੁ ਮਿਲੈ ਪਿਆਰੇ ਤਿਸ ਕੈ ਲਾਗਉ ਪਾਈ ਜੋ ਸੁਖ ਦਰਸ਼ਨ ਪੇਖਤੇ ਪਿਆਰੇ ਮੁਖ ਤੇ ਕਹਿਣ ਨਾ ਜਾਈ ਸਾਚੀ ਪ੍ਰੀਤ ਨਾ ਟੁੱਟਈ ਪਿਆਰੇ ਜੋਗੋ ਜੋਗ ਰਹੀ ਸੁਮਾਈ ਜੋਤੁ ਸੁਭਾਵੈ ਸੋ ਭਲਾ ਪਿਆਰੀ ਤੇਰੀ ਅਮਰ ਰਜਾਈ ਨਾਨਕ ਰੰਗ ਰਤੇ ਨਾਰਾਇਣੈ ਪਿਆਰੀ ਮਾਤੇ ਸਹਿਜ ਸੁਭਾਈ ਸਭ ਬਿਦ ਤੁਮਹੀ ਜਾਣਤੇ ਪਿਆਰੇ ਕਿਸ ਪਹਿ ਕਹਉ ਸੁਨਾਇ ਤੂੰ ਦਾਤਾ ਜੀਆਂ ਸਭਨਾ ਕਾ ਤੇਰਾ ਦਿੱਤਾ ਪਹਿ ਰਹਿ ਖਾਈ ਸੁਖ ਦੁਖ ਤੇਰੀ ਆਗੇ ਆ ਪਿਆਰੀ ਦੂਜੀ ਨਾਹੀ ਜਾਏ ਜੋ ਤੂੰ ਕਰਾਮ ਹੈ ਸੋ ਕਰੀ ਪਿਆਰੇ ਅਵਰ ਕਿਛ ਕਰਨ ਨਾ ਜਾਏ ਦਿਨ ਰੈਣ ਸਭ ਸੁਹਾਵਣੇ ਪਿਆਰੀ ਜਿਤ ਜੱਪੀਐ ਹਰਨਾਮ ਸਾਈ ਕਾਰ ਕਮਾਵਣੀ ਪਿਆਰੀ ਤੁਰ ਮਸਤਕ ਲੇਖ ਲਖਾਈ ਏਕੋ ਆਪ ਵਰਤਦਾ ਪਿਆਰੀ ਘਟ ਘਟ ਰਹਿ ਆਸਮਾਈ ਸੰਸਾਰ ਕੂਪ ਤੇ ਉਧਰ ਲੈ ਪਿਆਰੇ ਨਾਨਕ ਹਰ ਸਰਨਾਈ ਰਾਗ ਆਸਾ ਮਹਲਾ